ਮਜੀਠਾ ਤੋਂ ਹੀ ਤਿਰੰਗਾ ਯਾਤਰਾ ਦੀ ਸ਼ੁਰੂਆਤ ਕਿਉਂ, ਇਹਦੇ ਪਿੱਛੇ ਕੀ ਮੰਤਵ ਹੈ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਪਣਾ ਸੁਨੀਲ, ਉਹਨੂੰ ਜਗ੍ਹਾ ਦੇ, ਉਹਨੂੰ ਜਗ੍ਹਾ ਦੇ। ਮੈਨੂੰ ਦੇ ਦੇ ਮਾਈਕ ਆਪਣਾ, ਫੜਾ ਦੇ ਉਹਨੂੰ ਜਗ੍ਹਾ ਦੇ। ਅੱਗੇ ਆ, ਅੱਗੇ ਆ, ਆਪਣਾ ਅੱਗੇ ਆ, ਅਜੇ ਅੱਗੇ ਆ।
ਹਾਂਜੀ।
ਹਾਂਜੀ ਚੁੱਘ ਸਾਹਿਬ, ਜਿਹੜਾ ਅੱਜ ਤਿਰੰਗਾ ਯਾਤਰਾ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਅੱਜ ਬਹੁਤ ਪਵਿੱਤਰ ਦਿਹਾੜਾ ਹੈ। ਅੱਜ ਉਹ ਦਿਹਾੜਾ ਹੈ ਜਦੋਂ 9 ਅਗਸਤ 1942 ਦੇਸ਼ ਦੇ ਅੰਦਰ ਦੇਸ਼ ਦੇ ਸਾਰੇ ਸੁਤੰਤਰਤਾ ਸੈਨਾਨੀਆਂ ਨੇ, ਕ੍ਰਾਂਤੀਕਾਰੀਆਂ ਨੇ ਮਿਲ ਕੇ ਆਵਾਜ਼ ਉਠਾਈ ਸੀ, ਅੰਗਰੇਜੋ ਭਾਰਤ ਛੋੜੋ, ਜਿਹਨੂੰ ਅਗਸਤ ਕ੍ਰਾਂਤੀ ਵੀ ਕਹਿੰਦੇ ਆ, ਅੰਗਰੇਜੋ ਭਾਰਤ ਛੋੜੋ ਅੰਦੋਲਨ ਵੀ ਕਹਿੰਦੇ ਆ। ਉਹਦੀ ਅੱਜ 80ਵੀਂ ਵਰਸ਼ਗਾਂਠ ਹੈ। ਅੱਜ ਅਸੀਂ ਉਹਦੀ ਯਾਦ ਦੇ ਅੰਦਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਆਵਾਹਨ ਤੇ ਜਿਹੜੀ ਕੰਪੇਨ ਹਰ ਘਰ ਤਿਰੰਗਾ ਲਗਾਉਣ ਦੀ ਚੱਲਣੀ ਹੈ 12, 13, 14, ਉਸ ਕੰਪੇਨ ਦੀ ਸ਼ੁਰੂਆਤ 9, 10, 11 ਪੂਰੇ ਦੇਸ਼ 'ਚ ਤਿਰੰਗਾ ਯਾਤਰਾਵਾਂ ਦੇ ਨਾਲ ਹੋ ਰਹੀ ਹੈ। ਅੱਜ 9 ਤਰੀਕ ਨੂੰ ਪੂਰੇ ਦੇਸ਼ ਦੇ ਅੰਦਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਤਿਰੰਗਾ ਯਾਤਰਾ ਨਿਕਲ ਰਹੀ ਹੈ ਔਰ Punjab ਦੇ ਵਿੱਚ ਅਸੀਂ ਇਹਦੀ ਅਗਵਾਈ ਮਜੀਠਾ ਹਲਕੇ ਤੋਂ ਤਿਰੰਗਾ ਯਾਤਰਾ ਦੀ ਸ਼ੁਰੂਆਤ ਕਰ ਰਹੇ ਹਾਂ। ਇੱਥੋਂ ਅਸੀਂ ਯਾਤਰਾ ਕੱਢਾਂਗੇ ਔਰ ਹਰ ਘਰ ਤਿਰੰਗਾ ਵੰਡਾਂਗੇ।
ਪਰ ਤੁਸੀਂ
ਤਿਰੰਗਾ ਜਿਹੜਾ ਉਹ ਬੁੱਕ ਕਰਾਇਆ ਜਾ ਰਿਹਾ ਹੈ ਪੋਸਟ ਆਫਿਸ ਦੇ ਵਿੱਚ ਵੀ, ਔਰ ਲੋਕ ਤਿਰੰਗਾ ਹਰ ਘਰ ਚ ਲਾਉਣ ਵਾਸਤੇ ਬੜੇ ਉਤਸ਼ਾਹਿਤ ਨੇ, ਕੋਲੋਂ ਪੈਸੇ ਖਰਚ ਕੇ ਤਿਰੰਗਾ ਖਰੀਦ ਰਹੇ ਨੇ। ਬੜਾ ਅੱਛਾ ਮਾਹੌਲ ਹੈ, ਦੇਸ਼ ਭਗਤੀ ਦਾ ਮਾਹੌਲ ਹੈ ਔਰ ਇਹ ਅੰਮ੍ਰਿਤ ਕਾਲ ਹੈ ਜਦੋਂ ਦੇਸ਼ ਦੀ ਆਜ਼ਾਦੀ ਦਾ 75ਵੀਂ ਵਰਸ਼ਗਾਂਠ ਦੇ ਉੱਤੇ ਅੰਮ੍ਰਿਤ ਕਾਲ ਸ਼ੁਰੂ ਹੋਇਆ ਹੈ। ਪ੍ਰਧਾਨ ਮੰਤਰੀ ਮੋਦੀ ਜੀ ਨੇ ਇੱਕ ਸੰਕਲਪ ਦਿੱਤਾ ਹੈ ਕਿ ਅਗਲੇ 25 ਸਾਲ ਦੇਸ਼ ਦਾ ਅੰਮ੍ਰਿਤ ਕਾਲ ਹੈ। ਇਹਨਾਂ ਸਾਲਾਂ ਦੇ ਅੰਦਰ ਜਦੋਂ ਦੇਸ਼ ਆਜ਼ਾਦੀ ਦੀ 100ਵੀਂ ਵਰ੍ਹੇਗੰਢ ਮਨਾਵੇ, ਉਦੋਂ ਹਿੰਦੁਸਤਾਨ ਵਿਸ਼ਵ ਦਾ ਸਭ ਨਾਲੋਂ ਤਾਕਤਵਰ ਰਾਸ਼ਟਰ, ਵਿਸ਼ਵ ਦਾ ਸਭ ਨਾਲੋਂ ਦਾਨਕਰਤਾ ਰਾਸ਼ਟਰ, ਵਿਸ਼ਵ ਦਾ ਪਰਿਆਵਰਨ ਮਿੱਤਰ ਰਾਸ਼ਟਰ ਬਣੇ ਔਰ ਉਹਦੀ ਸ਼ੁਰੂਆਤ ਹੋ ਚੁੱਕੀ ਹੈ।
ਪਰ ਇਸ ਦੀ ਸ਼ੁਰੂਆਤ ਮਜੀਠੇ ਤੋਂ ਹੀ ਕਿਉਂ ਕੀਤੀ ਗਈ ਹੈ?
ਨਹੀਂ, ਤੁਸੀਂ ਕਿਹਾ Punjab ਤੋਂ ਕੰਨਿਆ ਕੁਮਾਰੀ ਤੋਂ ਜੋ ਹੈ ਕਸ਼ਮੀਰ ਤੱਕ ਤਿਰੰਗਾ ਜਿਹੜਾ ਲਹਿਰਾਏਗਾ, ਪਰ ਜੇ ਅਸੀਂ Punjab ਸੂਬੇ ਦੀ ਗੱਲ ਕਰੀਏ ਤਾਂ ਮੈਂਬਰ ਜਿਹੜੇ ਨੇ ਲੋਕ ਸਭਾ ਦੇ ਸਿਮਰਨਜੀਤ ਸਿੰਘ ਮਾਨ ਔਰ ਕੁਝ ਜਥੇਬੰਦੀਆਂ, ਉਹਨਾਂ ਦਾ ਕਹਿਣਾ ਕਿ ਤਿਰੰਗਾ ਛੱਡ ਕੇ ਆਪਣੇ ਆਪਣੇ ਧਰਮ ਦਾ ਕੋਈ ਵੀ ਜਿਹੜਾ ਝੰਡਾ ਲਹਿਰਾ ਦਿੱਤਾ ਜਾਵੇ।
ਦੇਖੋ, ਹਰ ਮੰਦਰ ਗੁਰਦੁਆਰੇ ਆਪਣੇ ਧਰਮ ਦੇ ਝੰਡੇ ਮਸਜਿਦ 'ਚ ਲੱਗਦੇ ਆ, ਲਾਣੇ ਚਾਹੀਦੇ ਆ, ਲੇਕਿਨ ਦੇਸ਼ ਦਾ ਤਿਰੰਗਾ ਸਾਡੀ ਸ਼ਾਨ ਹੈ, ਇਹ ਹਿੰਦੁਸਤਾਨ ਦੀ ਆਨ ਹੈ। ਇਹਦਾ ਝੰਡੇ ਦਾ ਮੁਕਾਬਲਾ ਤੁਸੀਂ ਅਸੀਂ ਇਹਨੂੰ ਕੰਪੈਰੀਜ਼ਨ ਕਿਸੇ ਹੋਰ ਰਿਲੀਜੀਅਸ ਝੰਡੇ ਨਾਲ ਨਹੀਂ ਕਰਨਾ ਚਾਹੀਦਾ। ਉਹ ਇੱਕ ਸ਼ਰਧਾ ਦਾ ਅਲੱਗ ਕੇਂਦਰ ਹੈ, ਇਹ ਸ਼ਰਧਾ ਅਲੱਗ ਹੈ, ਇਹ ਦੇਸ਼ ਭਗਤੀ ਦੀ ਹੈ, ਉਹ ਮੇਰੀ ਧਾਰਮਿਕ ਹੋ ਸਕਦੀ ਹੈ। ਕੋਈ ਮੰਦਿਰ ਦੇ ਉੱਤੇ ਮਾਤਾ ਚਿੰਤਪੁਰਨੀ ਦਾ ਝੰਡਾ ਲਗਾਉਂਦਾ, ਕੋਈ ਕਿਸੇ ਭਗਵਾਨ ਕ੍ਰਿਸ਼ਨ ਜੀ ਦਾ ਲਗਾਉਂਦਾ, ਕੋਈ ਗੁਰਦੁਆਰੇ ਝੰਡਾ ਲਗਾਉਂਦਾ, ਹਰ ਇੱਕ ਦੀ ਆਪਣੀ ਆਪਣੀ ਸ਼ਰਧਾ ਹੈ।
ਕਹਿੰਦੇ ਸੀ ਤਿਰੰਗੇ ਨੂੰ ਮੰਨਦੇ ਹੀ ਨਹੀਂ ਦਲ ਖਾਲਸਾ।
ਨਹੀਂ, ਮੇਰਾ ਨਿਵੇਦਨ ਹੈ, ਇਹ ਮੌਕਾ ਦੇਸ਼ ਦਾ ਹੈ, ਸਭ ਨੂੰ ਮਿਲ ਕੇ ਦੇਸ਼ ਦੀ ਏਕਤਾ ਅਖੰਡਤਾ ਨੂੰ ਸਾਹਮਣੇ ਰੱਖ ਕੇ ਸਭ ਨੂੰ ਮਿਲ ਕੇ ਰਾਸ਼ਟਰੀ ਧਵਜ ਲਗਾਉਣਾ ਚਾਹੀਦਾ।
ਇੱਕ ਹੋਰ ਚੀਜ਼ ਸਵਾਲ ਹੈ ਕਿ ਕੀ ਸਮਝਦੇ ਹੋ ਕਿ ਜਿਹੜਾ ਹੈ ਰਾਸ਼ਟਰਵਾਦ ਨੂੰ ਜਿਹੜਾ ਇੱਕ ਤਰ੍ਹਾਂ ਦਾ ਵਧਾਉਣ ਦਾ ਵੀ ਕੰਮ ਕੀਤਾ ਜਾ
ਐਸਾ ਕਿ ਦੇਸ਼ ਦੀ ਆਜ਼ਾਦੀ ਬਹੁਤ ਮਹੱਤਵਪੂਰਨ ਹੈ ਔਰ ਅਸੀਂ ਉਸ ਆਜ਼ਾਦੀ ਨੂੰ ਬੜੀ ਮੁਸੀਬਤ ਨਾਲ ਪ੍ਰਾਪਤ ਕੀਤਾ। ਕੇਵਲ ਅੰਗਰੇਜ਼ ਨਹੀਂ, ਅੰਗਰੇਜ਼ਾਂ ਤੋਂ ਪਹਿਲੇ ਮੁਗਲ, ਮੁਗਲਾਂ ਤੋਂ ਪਹਿਲੇ ਸ਼ੱਕ, ਹੂਣ, ਲਗਾਤਾਰ ਇਸ ਦੇਸ਼ ਤੇ ਹਮਲੇ ਹੋਏ ਔਰ ਆਜ਼ਾਦੀ ਬੜੀ ਮੁਸ਼ਕਲ ਨਾਲ ਮਿਲੀ ਔਰ ਆਜ਼ਾਦੀ ਦੀ ਵਿਭੀਸ਼ਿਕਾ ਵੀ ਹੋਈ। ਸਾਡਾ ਹਿੰਦੁਸਤਾਨ ਦਾ, Punjab ਦਾ ਇੱਕ ਬਹੁਤ ਵੱਡਾ ਹਿੱਸਾ ਪਾਕਿਸਤਾਨ ਵੀ ਬਣਿਆ, ਲੇਕਿਨ ਆਜ਼ਾਦੀ ਜ਼ਿੰਦਾ ਰਵੇ ਔਰ ਇਸ ਦੇਸ਼ ਦੇ ਹਰ ਨੌਜਵਾਨ ਦੇ ਦਿਲ ਦੇ ਅੰਦਰ ਦੇਸ਼ ਦੀ ਇੰਚ ਇੰਚ ਭੂਮੀ, ਕਣ ਕਣ ਭੂਮੀ ਵਾਸਤੇ ਸ਼ਰਧਾ ਬਣੇ, ਸ਼ਰਧਾ ਰਵੇ ਔਰ ਸ਼ਰਧਾ ਹੈਗੀ ਹੈ, ਉਹਨੂੰ ਅਸੀਂ ਰਾਸ਼ਟਰ ਭਗਤੀ ਦੇ ਇਸ ਜਵਾਰ ਦੇ ਨਾਲ ਪੂਰੇ ਦੇਸ਼ ਦੇ ਅੰਦਰ ਤਿਰੰਗਾ ਲੈ ਕੇ ਅਸੀਂ ਨਿਕਲੀਏ। ਔਰ ਸਾਡੇ ਤਿਰੰਗੇ ਦੀ ਤਾਕਤ ਤੇ ਉਦੋਂ ਪਤਾ ਲੱਗਦੀ ਜਦੋਂ ਯੂਕਰੇਨ ਤੋਂ ਹਿੰਦੁਸਤਾਨ ਦੇ ਨਾਗਰਿਕ ਨਿਕਲਦੇ ਨੇ ਤੇ ਉਹਨਾਂ ਦੇ ਕੋਲ ਪਾਸਪੋਰਟ ਹੈਗਾ ਕਿ ਨਹੀਂ ਹੈਗਾ, ਉਹਨਾਂ ਦੇ ਮੋਬਾਈਲ 'ਚ ਅਗਰ ਤਿਰੰਗਾ ਵੀ ਡਾਊਨਲੋਡ ਹੈ ਤੇ ਚਾਹੇ ਉਸ ਰੂਸ ਦੀ ਸੈਨਾ ਹੈ, ਚਾਹੇ ਯੂਕਰੇਨ ਦੀ ਸੈਨਾ, ਉਹਨੂੰ ਰਸਤਾ ਦਿੰਦੀ। ਔਰ ਇੱਥੋਂ ਤੱਕ ਨਹੀਂ, ਆਸ-ਪਾਸ ਦੇ ਕਈ ਦੇਸ਼, ਈਵਨ ਪਾਕਿਸਤਾਨ ਦੇ ਨਾਗਰਿਕ ਵੀ ਸਾਡਾ ਤਿਰੰਗਾ ਆਪਣੇ ਮੋਬਾਈਲ ਤੇ ਦਿਖਾ ਕੇ ਨਿਕਲੇ। ਐਸੇ ਤਿਰੰਗੇ ਦੀ ਸ਼ਾਨ ਬਹੁਤ ਤੇਜ਼ੀ ਨਾਲ ਵਿਸ਼ਵ 'ਚ ਵਧੀ ਹੈ ਔਰ ਪ੍ਰਧਾਨ ਮੰਤਰੀ ਮੋਦੀ ਜੀ ਨੇ ਉਸ ਸ਼ਾਨ ਨੂੰ ਹੋਰ ਵਧਾਇਆ। ਪ੍ਰਧਾਨ ਮੰਤਰੀ ਮੋਦੀ ਜੀ ਨੇ ਪੂਰੇ ਵਿਸ਼ਵ ਦੇ ਅੰਦਰ ਭਾਰਤ ਦੀ ਤਾਕਤ ਨੂੰ ਵਧਾਇਆ। ਦੇਸ਼ ਦੇ ਨੌਜਵਾਨਾਂ ਨੇ ਮੈਡਲ ਜਿੱਤੇ ਨੇ। ਉਸ ਜਦੋਂ ਮੈਡਲ ਮਿਲਦਾ ਹੈ, ਉਦੋਂ ਵੀ ਉਹਦਾ ਤਿਰੰਗਾ ਲੈ ਕੇ ਬੱਚਾ ਨਿਕਲਦਾ ਹੈ, ਉਹ ਦੇਸ਼ ਦੀ ਸ਼ਾਨ ਨੂੰ ਲੈ ਕੇ ਨਿਕਲਦਾ ਹੈ।
ਚੁੱਘ ਸਾਹਿਬ, ਆਖਰੀ ਸਵਾਲ, ਲਾਲਜੀਤ ਭੁੱਲਰ ਜਿਹੜੇ ਟਰਾਂਸਪੋਰਟ ਮੰਤਰੀ ਨੇ Aam Aadmi Party ਦੇ, ਆਪਣੀ Punjab ਸਰਕਾਰ ਦੇ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦਿਨ ਲਾਲ ਕਿਲੇ ਦੇ ਉੱਤੇ ਕੇਸਰੀ ਝੰਡਾ ਜਿਹੜਾ ਹੈ ਉਹ ਲਹਿਰਾਇਆ ਗਿਆ, ਉਹ ਉੱਥੇ ਮੌਜੂਦ ਸੀਗੇ ਦੀਪ ਸਿੱਧੂ ਦੇ ਨਾਲ। ਉਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਤੁਹਾਨੂੰ ਕੀ ਲੱਗਦਾ ਇਸ ਤੇ?
ਐਸਾ ਕਿ ਕੇਜਰੀਵਾਲ ਸਾਹਿਬ ਨੂੰ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ ਔਰ ਉਸ ਵੀਡੀਓ ਦੀ ਜਾਂਚ ਵੀ ਹੋਣੀ ਚਾਹੀਦੀ ਹੈ। Aam Aadmi Party ਨੂੰ ਆਪਣੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ। ਬਹੁਤ ਦੇਰ ਤੋਂ ਕਿਆਸੇ ਲੱਗ ਰਹੇ ਸੀ ਔਰ ਕਈ ਵੀਡੀਓਜ਼ ਜਾਰੀ ਹੋਈਆਂ ਕਿ ਸਰਕਾਰ ਕੌਣ ਲਿਆਇਆ, ਕਿਹੜੇ ਇਸ਼ਾਰਿਆਂ ਤੇ ਆਈ ਹੈ ਔਰ ਇਹ ਫੋਟੋ ਆਉਣ ਤੋਂ ਬਾਅਦ ਹੋਰ ਸੰਦੇਹ ਪੈਦਾ ਹੋਏ ਹੈ, ਕਿਉਂਕਿ ਆਧੁਨਿਕ ਯੁੱਗ ਹੈ, ਇਸ ਵਿੱਚ ਹਰ ਚੀਜ਼ ਦੀ ਪਹਿਲੇ ਜਾਂਚ ਹੋਣੀ ਚਾਹੀਦੀ ਹੈ।
ਨੂੰ ਬੜਾ ਫੋਕਸ ਕੀਤਾ ਜਾ ਰਿਹਾ ਜੀ।
ਅਸੀਂ ਤਾਂ ਤੁਹਾਡੇ ਹਰ ਦਿਲ ਨੂੰ ਫੋਕਸ
ਆਖਰੀ ਸਵਾਲ, ਬਿਜਲੀ ਸੋਧ ਬਿੱਲ ਨੂੰ ਲੈ ਕੇ ਪੰਜਾਬੀਆਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਹੁਣ ਵੀ ਇਹ ਗੱਲ
Aam Aadmi Party ਸਪੋਰਟ ਕਰ ਰਹੀ
Punjab ਦੇ ਹਰ ਨਾਗਰਿਕ ਦੀ ਔਰ ਖਾਸ ਤੌਰ ਤੇ ਜਿਹੜੇ ਸਾਡੇ ਕਿਸਾਨ ਭਰਾ ਹੈ, ਉਹਨਾਂ ਨੂੰ ਮੈਂ ਵਿਸ਼ਵਾਸ ਦਿਲਾਨਾ, ਜਿਹੜੇ ਸਾਡੇ ਬਾਕੀ ਵੀ ਭਰਾ ਜਿਨ੍ਹਾਂ ਨੂੰ ਫ੍ਰੀ ਬਿਜਲੀ ਮਿਲਦੀ ਹੈ, ਇਸ ਅਧਿਨਿਯਮ ਦਾ ਫ੍ਰੀ ਬਿਜਲੀ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਫ੍ਰੀ ਨਹੀਂ, ਫ੍ਰੀ ਬਿਜਲੀ ਐਸਐਸਸੀ ਉਹਨੂੰ ਕਮੇਟੀ ਨੂੰ ਦਿੱਤਾ ਤਾਂ ਕਿ ਲੋਕਾਂ ਦੇ ਸਾਰੇ ਸੰਸ਼ੇ ਪਹਿਲੇ ਦੂਰ ਹੋਣ, ਫਿਰ ਅਸੀਂ ਉਹਨੂੰ ਲਾਗੂ ਕਰਾਂਗੇ।
ਉਹ ਕਹਿੰਦੇ ਸਾਨੂੰ ਧੱਕਾ ਹੋ ਰਿਹਾ ਜੀ।
ਕਿਸੇ ਮਨ 'ਚ ਸ਼ੱਕ ਨਹੀਂ ਰਹਿਣਾ ਚਾਹੀਦਾ। ਇਹਦੇ ਨਾਲ ਫ੍ਰੀ ਬਿਜਲੀ ਦਾ ਕੋਈ ਲੈਣਾ ਦੇਣਾ ਨਹੀਂ। ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਾਂਗਾ, ਝੂਠ ਨਾ ਬੋਲੋ।
ਫ੍ਰੀ ਬਿਜਲੀ ਨਿਰੰਤਰ ਜਾਰੀ ਰਹੇ।
ਫ੍ਰੀ ਬਿਜਲੀ ਸਟੇਟ ਗਵਰਨਮੈਂਟ ਦੇ ਰਹੀ ਹੈ, ਸਬਸਿਡੀ ਜਿਹੜੀ ਦੇ ਰਹੀ ਹੈ ਸਟੇਟ ਗਵਰਨਮੈਂਟ ਦੇ ਰਹੀ ਹੈ, ਉਹਨਾਂ ਨਾਲ ਬਿੱਲ ਦਾ ਕੋਈ ਲੈਣਾ ਦੇਣਾ।
ਸਬਸਿਡੀ ਹਰ ਤਰ੍ਹਾਂ।
ਆਓ ਜੀ, ਆਓ, ਚੱਲੀਏ।
Thank you ਜੀ, thank you ਜੀ।
ਨੇਤਾ ਜੀ, ਇੱਕ ਮਿੰਟ।
ਆਓ ਆਓ।